ਸ਼ੁਕਲਾ ਜੀ, ਬੇਨਤੀ ਐਵੇਂ ਹੈ ਕਿ ਜੋ ਬੀਤੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਹੈ, ਉਹਨਾਂ ਦਾ ਪੰਜਾਬ ਦੇ ਜਿਹੜੀਆਂ ਹੱਕੀ ਮੰਗਾਂ ਸਮਝ ਲਓ ਜਾਂ ਜਿਹੜੇ ਸਾਡੇ ਹੱਕ ਨੇ, ਉਹਨਾਂ ਪ੍ਰਤੀ ਦੋਹਰਾ ਸਟੈਂਡ ਜਿਹੜਾ ਉਹ ਨਜ਼ਰ ਆ ਰਿਹਾ ਹੈ।
ਜੀ,
ਜੇਕਰ ਕੱਲ ਜਿਹੜੀ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਵੱਲੋਂ, ਉਹਦੇ ਤੇ ਵੇਖਿਆ ਜਾਵੇ ਤਾਂ ਉਹਨਾਂ ਨੇ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਹੈ ਉਹਦੇ ਤੇ ਆਪਣਾ ਹੱਕ ਛੱਡ ਦਿੱਤਾ। ਕਹਿੰਦੇ ਕਿ ਸਾਡੇ ਕੋਲ ਤਾਂ ਰਾਜਧਾਨੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਸਾਹਿਬ ਉਸੇ ਰਾਜਧਾਨੀ 'ਚ ਵੱਖਰੀ ਵਿਧਾਨ ਸਭਾ ਬਣਾਉਣ ਦੀ ਗੱਲ ਕਰਦੇ ਆ ਤੇ ਕਦੇ ਕਹਿੰਦੇ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ। ਤੀਜੇ ਨੰਬਰ ਤੇ ਗੱਲ ਰਹਿ ਗਈ ਪਾਣੀਆਂ ਦੀ ਗੱਲ। ਕਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਹ ਹੁੰਦਾ ਹੈ ਕਿ ਅਸੀਂ ਬੂੰਦ ਵੀ ਨਹੀਂ ਦਿੰਦੇ, ਸਾਡੇ ਕੋਲ ਹੈ ਕੁਛ ਨਹੀਂ। ਤੇ ਕਿਤੇ ਅੱਜ ਮੁੱਖ ਮੰਤਰੀ ਸਾਹਿਬ ਭਾਈ ਘਨ੍ਹਈਆ ਜੀ ਦੀ ਗੱਲ ਦਾ ਵਾਸਤਾ ਪਾ ਕੇ ਗੱਲ ਨੂੰ ਤੋਰ ਰਹੇ ਆ। ਹੁਣ ਇੱਥੇ ਗੱਲ ਸਮਝ ਤੋਂ ਬਾਹਰ ਹੋ ਗਈ ਵੀ ਕਿਤੇ ਤਾਂ ਇਹ ਸਰਕਾਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਇਨਕਲਾਬ ਦੇ ਨਾਅਰਿਆਂ ਤੇ ਬੜੇ ਵੱਡੇ ਵੱਡੇ ਝੰਡੇ ਚੁੱਕ ਕੇ ਆਈ ਤੇ ਜਿਹੜਾ ਕੁਛ ਇਹਨਾਂ ਨੇ ਇਨਕਲਾਬ ਲਈ ਕੀਤਾ ਉਹ ਵੀ ਸਾਰਿਆਂ ਨੂੰ ਪਤਾ ਹੈ। ਦੂਜਾ ਰਹਿ ਗਿਆ ਭਾਈ ਘਨ੍ਹਈਆ ਜੀ ਦਾ ਜਿਹੜਾ ਹਵਾਲਾ ਦਿੱਤਾ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਮੁੱਖ ਮੰਤਰੀ ਸਾਹਿਬ ਸਿੱਖੀਜ਼ਮ ਨੂੰ ਇੰਨਾ ਛੋਟਾ ਕਰਕੇ ਕਿਉਂ ਵੇਖ ਰਹੇ ਹੈ। ਭਾਈ ਘਨ੍ਹਈਆ ਜੀ ਨੇ ਜੇ ਜੰਗ ਦੇ ਦੌਰਾਨ ਫੱਟੜ ਲੋਕਾਂ ਨੂੰ, ਫੱਟੜ ਵਿਅਕਤੀਆਂ ਨੂੰ, ਫੱਟੜ ਸਿਪਾਹੀਆਂ ਨੂੰ ਪਾਣੀ ਪਿਆਇਆ, ਉਹ ਇੱਕ ਮਨੁੱਖਤਾ ਦੀ ਸੇਵਾ ਸੀ।
ਜੀ,
ਪਰ ਉਹਦੇ ਵਿੱਚ ਜਿਹੜਾ ਅੱਜ ਮੁੱਖ ਮੰਤਰੀ ਸਾਹਿਬ ਆਪਣੇ ਹੱਕ ਛੱਡ ਕੇ ਭਾਈ ਘਨ੍ਹਈਆ ਜੀ ਦਾ ਨਾਂ ਅੱਗੇ ਕਰ ਰਹੇ ਹੈ, ਕਿ ਜਾ ਕੇ ਸ਼ੋਭਾ ਦਿੰਦੀ ਹੈ। ਬੜੀ ਠੇਠ ਦੇ ਸ਼ਬਦਾਂ 'ਚ ਮੈਂ ਤਾਂ ਗੱਲ ਕਰਦਾ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਹੱਕ ਮੁੱਖ ਮੰਤਰੀ ਸਾਹਿਬ ਨੇ ਅੱਜ ਛੱਡਿਆ ਜਾਂ ਭਾਈ ਘਨ੍ਹਈਆ ਜੀ ਦਾ ਜਿਹੜਾ ਵਾਸਤਾ ਪਾ ਕੇ ਉਹ ਗੱਲ ਕਰ ਰਹੇ ਆ, ਇਹ ਬੜੀ ਗਲਤ ਗੱਲ ਹੈ। ਇਸ ਤਰ੍ਹਾਂ ਨਹੀਂ ਹੋਏਗਾ। ਪੰਜਾਬ ਦੇ ਕੋਲ ਕੁਛ ਨਹੀਂ ਹੈ, ਕੋਈ ਪਾਣੀ ਨਹੀਂ ਹੈ ਹਰਿਆਣੇ ਨੂੰ ਦੇਣ ਵਾਸਤੇ। ਇਸ ਪਾਣੀ ਬਦਲੇ ਪੰਜਾਬ ਨੇ ਬਹੁਤ ਆਪਦਾ ਜਿਹੜਾ ਖੂਨ ਵੀ ਵਹਾਇਆ ਹੈ। ਜਿਹੜੇ ਜ਼ਖਮ ਇੰਦਰਾ ਗਾਂਧੀ ਨੇ ਇਸ ਪਾਣੀ ਦੀ ਇਸ ਨਹਿਰ ਬਦਲੇ ਦਿੱਤੇ ਪੰਜਾਬ ਨੂੰ, ਉਸ ਤੋਂ ਬਾਅਦ ਪੰਜਾਬ ਨੇ ਕਿਹੜੇ ਹਾਲਾਤ ਚੋਂ ਗੁਜ਼ਰਿਆ ਇਹ ਵੀ ਸਾਰਿਆਂ ਨੂੰ ਪਤਾ ਹੈ।
ਠੀਕ ਹੈ, ਠੀਕ ਹੈ, ਨਹੀਂ ਤੁਹਾਨੂੰ ਲੱਗ ਰਿਹਾ ਕਿ ਭਾਈ ਘਨ੍ਹਈਆ ਜੀ ਦਾ ਜ਼ਿਕਰ ਕਰਨਾ ਇਹ ਮਤਲਬ ਹੈ ਕਿ ਅਸੀਂ ਸਹਿਮਤੀ ਦਿਖਾ ਦਿੱਤੀ ਕਿ ਕੋਈ ਗੱਲ ਨਹੀਂ ਪਾਣੀ ਦੇ ਦਾਂਗੇ, ਅਸੀਂ ਤਾਂ ਆਪਣੇ ਦੁਸ਼ਮਣਾਂ ਨੂੰ ਪਾਣੀ ਦੇ ਦਿੱਤਾ ਤਾਂ ਤੁਸੀਂ ਤਾਂ ਭਰਾ ਹੋ।
ਇਸ ਪਾਣੀ ਦੀ ਠੰਡ ਵੀ ਕਿਵੇਂ ਪਈ।
ਤੁਹਾਨੂੰ ਇਹ ਲੱਗ ਰਿਹਾ ਕਿ ਇਹ ਕਹਿਣ ਦਾ ਮਤਲਬ ਇਹ ਸੀ?
ਮੈਂ ਬੇਨਤੀ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਸ਼ਾਇਦ ਯਾਦ ਕਰ ਲੈਣਾ ਚਾਹੀਦਾ, ਹਰਿਆਣੇ ਦੇ ਜਿਹੜਾ ਲੋਕ ਨੇ ਸਾਡੇ ਭਰਾ ਨੇ, ਕੋਈ ਗੱਲ ਨਹੀਂ। ਜਿਹੜੀ ਕੁੜੱਤਣ ਸਿਆਸੀ ਪਾਰਟੀਆਂ ਦੇ ਵਿੱਚ ਹੁੰਦੀ ਹੈ, ਜੇਕਰ ਜਦੋਂ ਕਿਸਾਨਾਂ ਨੇ ਧਰਨਾ ਲਾਇਆ ਸੀ ਉੱਥੇ ਸਾਡੇ ਵੀਰ ਸ਼ੁਭਕਰਨ ਦੀ ਮੌਤ ਹੋਈ, ਸਾਡੇ ਕਿਸਾਨਾਂ ਨੂੰ ਕਿੰਨਾ ਹਰਿਆਣਾ ਪੁਲਿਸ ਨੇ ਕੁੱਟਿਆ, ਕਿੰਨੇ ਉਹਨਾਂ ਦੇ ਸਾਧਨ ਤੋੜੇ।
ਜੀ,
ਉਸ ਤੋਂ ਬਾਅਦ ਪੰਜਾਬ ਨੇ ਫਿਰ ਉਹਨਾਂ ਦੀ ਤਸੱਲੀ ਕਰਾਤੀ, ਪੰਜਾਬ ਪੁਲਿਸ ਨੇ ਵੀ ਕਿਸਾਨ ਵੀਰਾਂ ਦੀ, ਕਿ ਉਦੋਂ ਭਾਈ ਘਨ੍ਹਈਆ ਜੀ ਦੀ ਗੱਲ ਯਾਦ ਨਾ ਆਈ ਮੁੱਖ ਮੰਤਰੀ ਸਾਹਿਬ ਨੂੰ? ਉਦੋਂ ਵੀ ਜਾ ਸਕਦੇ ਸੀ ਸੈਣੀ ਸਾਹਿਬ ਕੋਲ, ਉਦੋਂ ਵੀ ਜ਼ਿਕਰ ਕਰ ਸਕਦੇ ਸੀ ਸੈਣੀ ਸਾਹਿਬ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਸ ਕੌਮ ਨੇ ਹਮੇਸ਼ਾ ਹੀ ਇੱਕ ਦੂਜੇ ਨੂੰ ਗਲ ਨਾਲ ਲਾ ਕੇ ਜਿਹੜਾ ਦੁਖੀ ਦਰਦੀ ਹੈ, ਜਿਹਦੇ ਹੱਕ ਬਣਦੇ ਉਹਨੂੰ ਹੱਕ ਦਵਾਏ ਹੈ। ਤੇ ਤੁਸੀਂ ਤਾਂ ਸਾਡੇ, ਅਸੀਂ ਤਾਂ ਦਿੱਲੀ ਤੋਂ ਹੱਕ ਮੰਗਣ ਚੱਲੇ ਹਾਂ ਤੇ ਤੁਸੀਂ ਸਾਨੂੰ ਇੱਥੇ ਗੋਲੀਆਂ ਮਾਰ ਰਹੇ ਹੋ, ਸਾਨੂੰ ਇੱਥੇ ਰੋਕ ਰਹੇ ਹੋ।
ਠੀਕ ਹੈ, ਠੀਕ ਹੈ,
ਅੱਜ ਜਿਹੜੀ ਅੱਜ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਉਸ ਗੱਲ ਤੋਂ ਸਮੁੱਚੇ ਪੰਜਾਬੀਆਂ ਨੂੰ ਹੈਰਾਨਗੀ ਪ੍ਰਗਟ ਹੋ ਰਹੀ ਹੈ।
ਠੀਕ ਹੈ। ਚਲੋ ਆਪਾਂ ਜਵਾਬ ਲੈਣੇ, ਠੀਕ ਹੈ, ਥੋੜਾ ਟਾਈਮ ਥੋੜਾ ਲਈਏ ਤਾਂ ਕਿ ਲੋਕਾਂ ਤੱਕ ਗੱਲ ਪਹੁੰਚਦੀ ਰਹੇ। ਪਾਸੀ ਜੀ, ਤੁਸੀਂ ਰਿਐਕਟ ਕਰੋ, ਮੇਰਾ ਸਵਾਲ ਆਏਗਾ। ਪਾਸੀ ਜੀ।
ਦੇਖੋ ਗੌਰਵ ਜੀ, ਗੱਲ ਇਸ ਤਰ੍ਹਾਂ ਹੈ, ਮੈਂ ਬੜਾ ਹੈਰਾਨ ਹੋ ਰਿਹਾ ਸੀ ਖਾਸ ਕਰ ਕਾਂਗਰਸ ਔਰ ਅਕਾਲੀ ਦਲ ਦੀਆਂ ਗੱਲਾਂ ਸੁਣ। ਮਾਨ ਸਾਹਿਬ ਨੇ ਕਿਤੇ ਨਹੀਂ ਕਿਹਾ ਕਿ ਅਸੀਂ ਹਰਿਆਣੇ ਨੂੰ ਪਾਣੀ ਦੇਣ ਜਾ ਰਹੇ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਪਹਿਲਾਂ ਪਾਣੀਆਂ ਦਾ ਹੱਲ ਕਰੋ, ਫਿਰ ਨਹਿਰ ਦੀ ਗੱਲ ਕਰੋ, ਕਿਉਂਕਿ ਉਹਨਾਂ ਨੇ ਨਹਿਰ ਲਈ ਵੀ ਹਾਂ ਨਹੀਂ ਕੀਤੀ। ਕਾਰਨ ਕੀ ਹੈ ਕਿ ਪੰਜਾਬ ਦੀ ਜਿਹੜੀ ਸਥਿਤੀ ਹੈ, ਜੋ ਤੱਥ ਹੈ, ਜੋ ਸੱਚ ਹੈ ਕਿ ਪੰਜਾਬ ਕੋਲੇ ਤਾਂ ਪਹਿਲਾਂ ਹੀ ਪਾਣੀ ਨਹੀਂ ਹੈ, ਆਪਣੀ ਜ਼ਰੂਰਤਾਂ ਲਈ ਪੂਰਾ ਨਹੀਂ ਹੈ। ਅਸੀਂ ਤਾਂ ਆਪ ਧਰਤੀ ਹੇਠੋਂ ਪਾਣੀ ਕੱਢਦੇ ਹਾਂ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ 15-16 MAF ਦੇ ਕਰੀਬ ਤਾਂ ਅਸੀਂ ਧਰਤੀ ਚੋਂ ਪਾਣੀ ਕੱਢਦੇ ਹਾਂ ਦੇਸ਼ ਦਾ ਅਨਾਜ ਪੂਰਾ ਕਰਨ ਦੇ ਲਈ। ਹੁਣ ਗੱਲ ਕਰਦੇ ਹਾਂ ਹੱਕਾਂ ਦੀ, ਜਿਹੜੀ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਹੱਕ, ਤਾਂ ਮੈਂ ਦੱਸਣਾ ਚਾਹ ਰਿਹਾ ਕਿ ਤੁਹਾਡੇ ਯਾਦ ਹੋਏਗਾ 1952 ਤੇ 1956 ਕਿੱਦਾਂ ਪੰਜਾਬ ਦੇ ਉੱਤੇ ਥੋਪਿਆ ਗਿਆ ਕਿ 15.2 MAF ਦੇ ਵਿੱਚੋਂ 8 MAF ਦੇ ਕਰੀਬ ਦੋ ਵੱਡੀਆਂ ਨਹਿਰਾਂ ਕੱਢ ਕੇ ਰਾਜਸਥਾਨ ਨੂੰ ਪਾਣੀ ਜਾਂਦਾ, ਉਦੋਂ ਤੋਂ ਦਿੱਤਾ ਹੋਇਆ। ਉਸ ਤੋਂ ਬਾਅਦ 1976 ਦੇ ਵਿੱਚ ਐਮਰਜੈਂਸੀ ਦੇ ਦੌਰਾਨ ਇੰਦਰਾ ਸਰਕਾਰ ਨੇ, ਇੰਦਰਾ ਗਾਂਧੀ ਜੀ ਦੀ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਜੀ ਇਹ ਹੱਕ ਖੋਸਣ ਦੀ ਗੱਲ ਮੈਂ ਤਾਂ ਦੱਸਣਾ ਪੈ ਰਿਹਾ ਮੈਨੂੰ ਇਹ ਸਾਰੀ, ਤੇ ਉਹਨਾਂ ਨੇ ਕਿੱਦਾਂ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਹਰਿਆਣਾ ਨੂੰ ਪਾਣੀ ਦੇਣਾ ਸ਼ੁਰੂ ਕਰਤਾ।
ਜੀ। ਹੂੰ
ਉਸ ਤੋਂ ਬਾਅਦ ਜਦੋਂ 1981 ਦੇ ਵਿੱਚ ਦਰਬਾਰਾ ਸਿੰਘ ਜੀ ਦੀ ਸਰਕਾਰ ਆਂਦੀ ਹੈ, ਕੇਸ ਵਾਪਸ ਲੈਂਦੀ ਹੈ। ਉਸ ਤੋਂ ਪਹਿਲਾਂ 1978 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਜਿਹੜੇ ਮੇਰੇ ਭਰਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਗੱਲਾਂ ਕਰ ਰਹੇ, ਮੈਂ ਇਹਨਾਂ ਨੂੰ ਯਾਦ ਕਰਾ ਦਾਂ ਕਿ 1978 ਦੇ ਵਿੱਚ 20/2/1978 ਨੋਟੀਫਿਕੇਸ਼ਨ ਨੰਬਰ 113/5/SYL ਔਰ 121/5/SYL ਦੇ ਤਹਿਤ ਸੈਕਸ਼ਨ 4 ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਬਾਦਲ ਸਾਹਿਬ ਦੀ ਸਰਕਾਰ ਨੇ SYL ਬਣਾਉਣ ਦੇ ਲਈ ਜ਼ਮੀਨ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ।
ਜੀ। ਹੂੰ ਹੂੰ
ਇਹ ਸੀਗਾ ਹੱਕਾਂ ਤੇ ਡਾਕਾ ਮਾਰਨਾ।
ਹੂੰ
ਦੂਜੀ ਚੀਜ਼, 1 ਮਾਰਚ 1978 ਦੇਵੀ ਲਾਲ ਜੀ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਬਾਦਲ ਸਾਹਿਬ ਨੇ ਲੈਟਰ ਨੰਬਰ ਨੋਟ ਕਰ ਲਿਓ ਜੀ ਜਰਾ, ਲੈਟਰ ਨੰਬਰ 7/78 23617, ਕਹਿੰਦੇ ਆ ਹੋਰ ਪੈਸਾ ਦਿਓ, ਅਸੀਂ ਜਲਦੀ SYL ਪੂਰੀ ਕਰੀਏ।
ਹੂੰ
ਤੇ ਫਿਰ 1986 ਅਕਾਲੀ ਦਲ ਦੀ ਬਰਨਾਲਾ ਸਰਕਾਰ ਸਮੇਂ SYL ਨਹਿਰ ਪੂਰੀ ਕੀਤੀ ਗਈ।
ਉਹ ਬਾਦਲ ਸਾਹਿਬ ਨੇ ਉਹ
ਸੁਣ ਲਓ ਜਰਾ, ਬੜਾ ਤੇਜ਼ੀ ਨਾਲ ਕੰਮ ਕੀਤਾ।
2016 ਦੇ ਵਿੱਚ ਸਾਰੀਆਂ
ਹੂੰ
ਮੇਰੇ ਕੋਲ ਜਿਹੜੀ ਮੈਂ ਗੱਲ ਕਰ ਰਿਹਾ ਨਾ, ਕਾਂਗਰਸ ਨੇ ਤਾਂ ਇਹ ਕਿਹਾ ਯਾਰ ਵਿੱਚ ਨਾ ਇੰਟਰਪਟ ਕਰੋ ਵਿਰਕ ਸਾਹਿਬ, ਮੈਂ ਕਿਸੇ ਨੂੰ ਇੰਟਰਪਟ ਨਹੀਂ ਕਰਦਾ, ਮੈਂ ਕਿਸੇ ਨੂੰ ਇੰਟਰਪਟ ਨਹੀਂ ਕਰਦਾ, ਤੱਥਾਂ ਤੇ ਗੱਲ ਕਰਦਾ, ਮੇਰੇ ਕੋਲੇ ਫੈਕਟ ਹੈ, ਅੰਕੜੇ ਆ, ਤੁਸੀਂ ਇੰਟਰਪਸ਼ਨ ਕਰਕੇ ਭੱਜੋ ਨਾ।
ਜ਼ਮੀਨਾਂ, ਸਾਰੇ ਸਾਰਾ ਟੈਂਟਾਂ ਹੀ ਨਿਬੇੜ ਕੇ ਰੱਖਤਾ। ਪਾਲਸੀ ਸਾਹਿਬ, ਗੱਲ ਤੁਸੀਂ ਜਿਹੜੀ ਆਪ ਦੀ ਗੱਲ ਕਰੋ ਨਾ, ਜਿਹੜਾ ਕੋਈ ਤੁਹਾਡਾ ਮੁੱਖ ਮੰਤਰੀ ਅੱਜ ਕਰਕੇ ਆਇਆ, ਸਿੱਧ ਕੇ ਅਕਾਲੀ ਦਲ ਤੇ ਗੱਲ ਲਿਆ ਰਹੇ
ਸ਼ੁਕਲਾ ਜੀ ਇਹਨਾਂ ਨੂੰ ਰੋਕੋ, ਇਹਨਾਂ ਨੂੰ
ਨਹੀਂ ਵਿਰਕ ਸਾਹਿਬ,
ਹੋ।
ਰੋਕੋ, ਇਹ ਕੋਈ ਤਰੀਕਾ ਨਹੀਂ ਹੈ, ਇਹ ਡਿਬੇਟ ਦਾ ਤਰੀਕਾ ਨਹੀਂ ਹੈ ਵਿਰਕ ਸਾਹਿਬ।
ਥੋੜਾ ਜਿਹਾ ਵੇਟ ਕਰਿਓ, ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਤੋਂ ਨਾਲ ਦੀ ਨਾਲ ਰਿਐਕਸ਼ਨ ਲੈ ਲਾਂਗਾ, ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਜੀ।
ਹਾਂ ਸੁਣ ਲਓ ਜੀ,
ਬਸ ਇਹ ਥੋੜਾ ਜਿਹਾ ਛੋਟਾ ਰੱਖਿਓ ਜਵਾਬ ਜੀ।
ਬਿਲਕੁਲ ਬਿਲਕੁਲ। 1986 ਬਰਨਾਲਾ ਸਰਕਾਰ ਸਮੇਂ SYL ਨਹਿਰ ਪੂਰੀ ਕੀਤੀ ਗਈ।
ਹੂੰ
ਕਾਂਗਰਸ ਨੇ ਉਦੋਂ ਮਿੰਟਸ ਟੂ ਮਿੰਟਸ ਡਿਟੇਲ ਕਿਉਂ ਨਹੀਂ ਮੰਗੀ ਜਦੋਂ ਕਪੂਰੀ ਦੇ ਵਿੱਚ ਚਾਂਦੀ ਦੀ ਕਹੀ ਦੇ ਨਾਲ ਟੱਕ ਲਾਉਣ ਦਾ ਫੈਸਲਾ ਹੋਇਆ?
ਠੀਕ ਹੈ। ਹੂੰ ਠੀਕ ਹੈ, ਚਲੋ ਮੇਰਾ ਇੱਕ ਸਵਾਲ ਹੈ, ਤੁਸੀਂ ਆਪਣੀ ਗੱਲ ਰੱਖ ਰਹੇ ਹੋ ਪੋਲੀਟੀਕਲ ਗੱਲਾਂ ਤੋਂ ਅੱਗੇ।
ਮਾਨ ਸਾਹਿਬ ਨੇ ਕਿਹਾ ਪਹਿਲੇ ਦਿਨ ਤੋਂ ਇੱਕ ਤਰਫਾ ਸਟੈਂਡ ਲਿਆ।
ਭਾਈ ਘਨ੍ਹਈਆ ਜੀ ਦਾ ਜ਼ਿਕਰ ਹੋਣਾ ਇਹ ਆਪਣੇ ਆਪ ਦੇ ਵਿੱਚ ਇਸ਼ਾਰਾ ਹੈ ਕਿ ਹਾਂ, ਪਾਣੀ ਨੂੰ ਲੈ ਕੇ ਜਾਂ ਜਿਹਨੂੰ ਜ਼ਰੂਰਤ ਹੈ ਪਾਣੀ ਦੀ, ਉਸ ਨੂੰ ਲੈ ਕੇ ਅਸੀਂ ਉਸ ਸਾਡਾ ਉਹ ਪਿਛੋਕੜ ਹੈ ਜੋ ਸਾਨੂੰ ਸਿੱਖਿਆ ਮਿਲੀ ਹੈ ਕਿ ਅਸੀਂ ਆਪਣੇ ਦੁਸ਼ਮਣ ਨੂੰ ਵੀ ਪਾਣੀ ਦੇ ਦਿੰਦੇ ਹਾਂ, ਪਿਲਾ ਦਿੰਦੇ ਹਾਂ। ਤੁਹਾਡੇ ਵਿਰੋਧੀ ਇਹਦਾ ਮਤਲਬ ਇਹ ਕੱਢ ਰਹੇ ਨੇ ਕਿ ਤੁਸੀਂ ਇੱਕ ਤਰੀਕੇ ਨਾਲ ਸਹਿਮਤੀ ਜਤਾਇਆ ਹੈ।
ਨਹੀਂ, ਵਿਰੋਧੀਆਂ ਦੀ ਕਿਉਂਕਿ ਸਹਿਮਤੀ ਦੀ ਸੋਚ ਰਹੀ ਹੈ, ਚਾਹੇ ਕਾਂਗਰਸ ਰਹੀ ਹੈ। ਕਾਂਗਰਸ ਨੇ ਤਾਂ ਇਹ ਕਿਹਾ ਸੀ ਅੱਛਾ ਪੰਜਾਬ ਪੰਜਾਬੀਆਂ ਦਾ ਪਰ ਪਾਣੀ ਗਵਾਂਢੀਆਂ ਦਾ। ਔਰ ਅਕਾਲੀ ਦਲ ਉਹ ਰਿਹਾ ਜਿਹਦੇ ਰਾਜ ਦੇ ਵਿੱਚ ਦਿਲ ਟੁੱਟਦੇ ਹਵਾਵਾਂ ਦੇ, ਬੁੰਦ ਬੁੰਦ ਤਰਸ ਰਹੇ ਦਰਿਆਵਾਂ ਦੇ। ਇਹ ਅਕਾਲੀ ਦਲ ਦੀ ਸੋਚ ਰਹੀ ਹੈ। ਪਰ ਮੈਂ ਇੱਕ ਚੀਜ਼ ਦੱਸਦਾ, ਕਿਉਂਕਿ ਇਹਨਾਂ ਨੇ ਕੰਮ ਕੀਤੇ ਆ, ਮੇਰੇ ਸੁਣ ਲਓ ਵਿਰਕ ਸਾਹਿਬ, ਸੁਣ ਲਓ, ਸੁਣ ਲਓ।
ਵਾਹ ਵਾਹ, ਪਤਾ ਲੋਕਾਂ ਨੂੰ ਪੰਜਾਬ ਦੇ ਨੂੰ ਪਤਾ ਪੰਜਾਬ ਦੇ ਲੋਕਾਂ ਨੂੰ।
ਠੀਕ ਹੈ, ਥੋੜਾ ਛੋਟਾ ਜਵਾਬ ਰੱਖੋ, ਮੈਂ ਨਾਲ ਦੀ ਨਾਲ ਜਵਾਬ ਲੈ ਪਾਵਾਂਗਾ।
ਹੁਣ ਅਸੀਂ ਤਾਂ ਇਹ ਕਿਹਾ ਭਾਈ ਕਨ੍ਹਈਆ ਜੀ ਦੀ ਐਗਜ਼ਾਮਪਲ ਦਾ ਮਤਲਬ ਇਹ ਨਹੀਂ ਕਿ ਅਸੀਂ ਪਾਣੀ ਦੇਣਾ ਹੈ, ਅਸੀਂ ਤਾਂ ਇਹ ਗੱਲ ਕੀਤੀ ਹੈ।
ਵਿਰਕ ਸਾਹਿਬ ਰੁਕਿਓ, ਮੈਂ ਤੁਹਾਡੇ ਕੋਲ ਆ ਰਿਹਾ। ਨਹੀਂ, ਮੈਨੂੰ ਤਾਂ ਇੱਕ ਗੱਲ ਦੱਸੋ, ਤੁਸੀਂ ਬਾਕੀ ਛੱਡੋ। ਨਹੀਂ, ਤੁਹਾਡੀ ਅੱਬਾਸੀ ਸਾਹਿਬ ਤੁਸੀਂ ਸਾਰੇ ਤਰਕ ਦੇ ਰਹੇ ਹੋ।
ਸੁਣ ਲਓ,
ਗੱਲ ਇਹ ਹੈ ਕਿ ਭਾਈ ਘਨ੍ਹਈਆ ਜੀ ਦੇ ਨਾਲ ਜਦੋਂ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹਾਂ, ਜੀ ਜੀ, ਚਲੋ ਤੁਸੀਂ ਆਨਸਰ ਕਰ ਲਓ, ਆਨਸਰ ਕਰ ਲਓ ਤੁਸੀਂ।
ਇਹਦਾ ਜਵਾਬ ਦੇ ਰਿਹਾ ਗੁਰੂ ਜੀ, ਮੈਂ ਉਸੇ ਦਾ ਜਵਾਬ ਦੇ ਰਿਹਾ। ਬਿਲਕੁਲ ਬਿਲਕੁਲ, ਅਸੀਂ ਇਹ ਗੱਲ ਕਹੀ ਹੈ ਕਿ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹੈ। ਪਾਣੀ ਜਿਹੜੀ ਹੈ ਉਹ ਜ਼ਰੂਰਤ ਹੈ, ਪੰਜਾਬ ਕੋਲੇ ਪਾਣੀ ਨਹੀਂ ਹੈ। ਜਿਹੜਾ ਪਾਣੀ ਸਾਰਦਾ ਯਮੁਨਾ ਜਿਹੜਾ ਹੈ ਜੀ, ਸਾਰਦਾ ਦਾ ਪਾਣੀ, ਗੰਗਾ ਦਾ ਪਾਣੀ ਬਾਕੀ ਜਾ ਕੇ ਤਬਾਹੀਆਂ ਮਚਾਉਂਦਾ ਹੈ ਬੰਗਲਾਦੇਸ਼ ਨੂੰ, ਪੱਛਮੀ ਬੰਗਾਲ ਨੂੰ, ਉਹਨੂੰ ਇੱਧਰ ਮੋੜੋ। ਚਨਾਬ ਦਾ ਪਾਣੀ ਜਿਹਦੇ ਉੱਤੇ ਸਾਲ ਪਹਿਲਾਂ ਮਾਨ ਸਾਹਿਬ ਨੇ ਪੂਰਾ ਡਿਟੇਲ ਦੱਸਤੀ ਸੀ ਕੇਂਦਰ ਨੂੰ ਕਿ ਉਹਨੂੰ ਜਲਦੀ ਕਰੋ, ਕੇਂਦਰ ਨੇ ਹਾਲੇ ਤੱਕ ਕੋਈ ਪ੍ਰੋਜੈਕਟ ਸ਼ੁਰੂ ਨਹੀਂ ਕੀਤਾ, ਸਿਰਫ ਸਸਪੈਂਡ ਕੀਤੀ ਹੈ ਟ੍ਰੀਟੀ ਜਿਹੜੀ ਹੈ ਉਹਦੇ ਉੱਤੇ।
ਜੀ
ਔਰ ਤੀਜੀ ਗੱਲ ਇਹ ਕਹਿ ਰਹੇ ਸੀ ਨਾ ਕਿ ਪਾਣੀਆਂ ਦੀ, ਮੈਂ ਬਿਲਕੁਲ ਇਹ ਕਹਿੰਦਾ ਕਿ ਪਰ ਡ੍ਰੌਪ ਮੋਰ ਕ੍ਰੋਪ ਦੀ ਗੱਲ ਬਹੁਤ ਸਾਡੇ ਮਾਨਯ ਪ੍ਰਧਾਨ ਮੰਤਰੀ ਜੀ ਨੇ ਅੱਛੀ ਕਹੀ ਹੈ, ਪਰ ਪੰਜਾਬ ਸਰਕਾਰ ਤਾਂ ਪਹਿਲਾਂ ਹੀ ਟੇਲਾਂ ਤੱਕ ਪਾਣੀ ਪਹੁੰਚਾ ਰਹੀ ਹੈ, ਨਹਿਰੀ ਸਿਸਟਮ ਨੂੰ ਮਜ਼ਬੂਤ ਕਰ ਰਹੀ ਹੈ, ਉਹ ਇਸੇ ਲਈ ਹੈ।
ਠੀਕ ਹੈ, ਠੀਕ ਹੈ।
ਪਰ ਫਿਰ ਵੀ ਉਸ ਤੋਂ ਇਲਾਵਾ ਵੀ।
ਚਲੋ ਮੈਨੂੰ ਥੋੜਾ ਅੱਗੇ ਵਧਾਉਣ ਦਿਓ, ਗੱਲ ਨੂੰ ਅੱਗੇ ਵਧਾਉਣ ਦਿਓ। ਬੇਸਿਕਲੀ ਮੈਂ ਜਿਸ